ਮਨ ਨੇ ਜੋ ਮੰਨ ਲਿਆ ਉਹ ਤੇ ਮਨ ਦੇ ਚ ਹੈ ਜੋ ਮਨ ਨੇ ਮੰਨਿਆ ਨਹੀਂ ਉਹ ਮਨ ਦੇ ਚ ਨਹੀਂ ਹੈ ਗਹਿਰਾਈ ਨਾਲ ਸੁਣਨਾ ਉਹ ਨਹੀਂ ਹੈ ਹੁਣ ਨਾਲ ਦੂਸਰਾ ਨੁਕਤਾ ਵੀ ਮੈਂ ਬਿਆਨ ਕਰਦੇ ਆ ਮਨ ਜਿਸ ਤੋਂ ਪ੍ਰਭਾਵਿਤ ਨਹੀਂ ਮਨ ਉਸ ਨੂੰ ਮੰਨਦਾ ਵੀ ਨਹੀਂ ਮਨ ਜਿਸ ਨੂੰ ਮੰਨਦਾ ਨਹੀਂ ਮਨ ਉਸ ਨੂੰ ਯਾਦ ਵੀ ਨਹੀਂ ਕਰਦਾ ਮਨ ਜਿਸ ਨੂੰ ਯਾਦ ਨਹੀਂ ਕਰਦਾ ਉਹਦੀ ਪ੍ਰਾਪਤੀ ਲਈ ना मनुख समा यतन करता है ना, कर ना उपराला करता चौबी घंटे मनुख धन के कमान वा क्या है चौबी घंटे च एक घंटा भी धर्म वास्ते नहीं है परमात्मा वास्ते नहीं है क्यों मन नहीं मनता यह भी मैज करा मनुख धन की खातर ਆਪਣਾ ਦੇਨ ਵੀ ਗਵਾ ਸਕਦਾ ਹੈ ਦੇਨ ਦੀ ਖਾਤਰ ਧਨ ਨਹੀਂ ਗਵਾ ਸਕਦਾ ਤੇ ਵੀ ਮੈਂ ਅਰਜ਼ ਕਰਦੇ ਹਾਂ ਮਨੁੱਖ ਦੇਨ ਤੋਂ ਪ੍ਰਭਾਵਿਤ ਨਹੀਂ ਧਨ ਤੋਂ ਪ੍ਰਭਾਵਿਤ ਹੈ ਪ੍ਰਮਾਤਮਾ ਤੋਂ ਪ੍ਰਭਾਵਿਤ ਨਹੀਂ ਪਦਾਰਤ ਤੋਂ ਪ੍ਰਭਾਵਿਤ ਹੈ ਪਦਾਰਥਾਂ ਦੀ ਖਾਤਰ ਪ੍ਰਮਾਤਮਾ ਛੋੜਿਆ ਜਾ ਸਕਦਾ ਪ੍ਰਮਾਤਮਾ ਕੀ ਹੈ ਕੁਝ ਵੀ ਨਹੀਂ ਕੁਝ ਵੀ ਨਹੀਂ ਔਖੇ ਨਾ ਹੋਣਾ ਤੇ ਮੈਨੂੰ ਕਹਿਣ ਦੇਣਾ ਕਿਉਂਕਿ ਮੈਂ ਮਿਸ਼ਨਰੀ ਮੇਰੀ ਜ਼ਿੰਮੇਵਾਰੀ ਹੈ अगर किसी मनुख ने गुरु की रहत मर्यादा देन धर्म छोड़े है तो कारण की होगा धन होगा और की है? पदार्थ होने संसार होगा और की है? इस तुम दीवाने दे दिवे दन बिस मनुख धन तो प्रभावित है धर्म तो नहीं मनुख परिवार तो प्रभावित है निरंकार तो नहीं मनुख पदार्था तो प्रभावित है परमात्मा ਤੋਂ ਨਹੀਂ ਜਿਸ ਤੋਂ ਮਨ ਪ੍ਰਭਾਵਿਤ ਨਹੀਂ ਮਨ ਉਸ ਨੂੰ ਮੰਦਾ ਵੀ ਨਹੀਂ ਹੈ ਮਨ ਜਿਸ ਨੂੰ ਮੰਦਾ ਨਹੀਂ ਮਨੁਸ ਨੂੰ ਯਾਦ ਵੀ ਨਹੀਂ ਕਰਦਾ ਮਨ ਜਿਸ ਨੂੰ ਯਾਦ ਨਹੀਂ ਕਰਦਾ ਉਹਦੀ ਪ੍ਰਾਪਤੀ ਲਈ ਨਾ ਸਮਾਂ ਹੈ ਨਾ ਸੰਘਰਸ਼ ساری ਜ਼ਿੰਦਗੀ ਮਨੁੱਖ ਪਰਿਵਾਰ ਤੋਂ ਨਿਚਾਵਰ ਕਰ ਸਕਦਾ ਹੈ ਜ਼ਿੰਦਗੀ ਦਾ ਦਸਵਾਂ ਭਾਗ ਵੀ ਗੁਰੂ ਵਾਸਤੇ ਨਹੀਂ ਹੈ ਨਹੀਂ ਸਾਰੀ ਜ਼ਿੰਦਗੀ ਮਨੁੱਖ ਪਦਾਰਥਾਂ ਤੋਂ ਕੁਰਬਾਨ ਕਰ ਸਕਦਾ ਹੈ ਜ਼ਿੰਦਗੀ ਦਾ ਦਸਵਾਂ ਹਿੱਸਾ ਵੀ ਪਰਮਾਤਮਾ ਵਾਸਤੇ ਨਹੀਂ ਹੈ ਜਦ ਕਿ ਜ਼ਿੰਦਗੀ ਦਿੱਤੀ ਵੀ ਉਸਨੇ ਇਹ ਤੇ ਹਕੀਕਤ ਹੈ ਇਹ ਤੇ ਸਚਾਈ ਹੈ ਮੈਂ ਫਿਰ ਦੁਹਰਾਵਾਂ ਇਹਨੂੰ ਗਹਿਰੇ ਨਾਲ ਪਕੜਨਾ ਮਨ ਜਿਸ ਤੋਂ ਪ੍ਰਭਾਵਿਤ ਨਹੀਂ ਮਨ ਉਸ ਨੂੰ ਨਹੀਂ ਮੰਨਦਾ ਮਨ ਜਿਸ ਨੂੰ ਮੰਨਦਾ ਨਹੀਂ ਮਨ ਉਸ ਨੂੰ ਯਾਦ ਵੀ ਨਹੀਂ ਕਰਦਾ ਦੁਨੀਆ ਭਰ ਦੇ ਅਵਤਾਰੀ ਪੁਰਸ਼ਾਂ ਨੇ ਕਿਹਾ ਹੈ ਪਰਮਾਤਮਾ ਨੂੰ ਯਾਦ ਕਰੋ ਉਰਦੂ ਚ ਕਹਿੰਦੇ ਨੇ ਯਾਦ ਕਰਨਾ ਪੰਜਾਬੀ ਚ ਕਹਿੰਦੇ ਨੇ ਚੇਤੇ ਕਰਨਾ ਸੰਸਕ੍ਰਿਤ ਦੇ ਚ ਕਹਿੰਦੇ ਨੇ ਸਿਮਰਨ ਕਰਨਾ ਸਿਮਰਨ ਕਰਨਾ ਚੇਤੇ ਕਰਨਾ ਯਾਦ ਕਰਨਾ ਇੱਕੋ ਹੀ ਗੱਲ ਹੈ ਇੱਕੋ ਹੀ ਗੱਲ ਹੈ ਬਾਰ ਬਾਰ ਯਾਦ ਕਿਸ ਦੀ ਆਵੇਗੀ ਜਿਸ ਤੋਂ ਮਨ ਪ੍ਰਭਾਵਿਤ ਹੈ ਬਾਰ ਬਾਰ ਮਨ ਕਿਸ ਦੀ ਮੰਗ ਕਰੇਗਾ ਜਿਸ ਤੋਂ ਮਨ ਪ੍ਰਭਾਵਿਤ ਹੈ ਬੜੇ ਧਿਆਨ ਨਾਲ ਸੁਣਨਾ ਮਨ ਜਿਸ ਤੋਂ ਪ੍ਰਭਾਵਤ ਨਹੀਂ ਮਨ ਮੰਨਦਾ ਹੀ ਨਹੀਂ ਮਨ ਯਾਦ ਵੀ ਨਹੀਂ ਕਰਦਾ ਮਨ ਕੋਈ ਪ੍ਰਮਾਤਮਾ ਤੋਂ ਪ੍ਰਭਾਵਤ ਨਹੀਂ ਤੁਸੀਂ ਆਖੋਗੇ ਪ੍ਰਭਾਵਤਾ ਤਾਂ ਸਾਂਤੇ ਗੁਰਦੁਆਰੇ ਆਇਆ ਪ੍ਰਭਾਵਤਾ ਤਾਂ ਸਾਂਤੇ ਬਾਣੀ ਪੜਦੇ ਹਨ ਮਨ ਮੰਨਦਾ ਸਾਡਾ ਪ੍ਰਮਾਤਮਾ ਨੂੰ ਗੁਰੂ ਨੂੰ ਤਾਂ ਹੀ ਤੇ ਗੁਰਦੁਆਰੇ ਆਉਂਦੇ ਆ ਹੁਣ ਮੈਂ ਬਾਵਨ ਅਖਰੀ ਦਾ ਦੂਜਾ ਸ਼ਲੋਕ ਤੁਹਾਡੇ ਸਾਹਮਣੇ ਰੱਖਾਂ ਗੁਰੂ ਅਰਜਨ ਦੇਵ ਜੀ ਦਾ ਇਹ ਤੇ ਸਹੀ ਕਬੀਰ ਦਾਸ ਮੈਂ ਪੂਰੀ ਬਾਵਨਾ ਖਰੀ ਦੀ ਕਥਾ ਵੀ ਬੇਸ਼ਤਰ ਸ਼ਹਿਰਾਂ ਦੇ ਵਿੱਚ ਕੀਤੀ ਹੈ ਜੰਮੂ ਕਾਨਪੁਰ ਲਖਨਊ ਦਿੱਲੀ इत्याद ਬਾਵਨਾ ਖਰੀ ਗੌੜੀ ਮੱਲਾ ਪੰਜਵਾ ਬਾਵਨਾ ਖਰੀ ਗੌੜੀ ਸ੍ਰੀ ਕਬੀਰ ਜੀ ਬਾਵਨਾ ਖਰੀ ਇੱਕ ਇੱਕ ਅੱਖਰ ਦੀ ਮਹਿਮਾ ਮਾ ਅੱਖਰ ਤੋਂ ਕਬੀਰ ਕਹਿੰਦੇ ਨੇ ਮੰਮਾ ਮਨ ਸਿਉ ਕਾਜ ਹੈ ਮਨ ਸਾ ਦੇਸਿਦ ਹੋਏ ਮਨ ਹੀ ਮਨ ਸਿਉ ਕਹੇ ਕਬੀਰਾ ਮਨ ਸਾ ਮਿਲਿਆ ਨਾ ਕੋਇ ਮਨ ਜੈਸਾ ਹੋਰ ਕੋਈ ਨਹੀਂ ਕਿਉ ਇਹ ਮਨ ਸ਼ਕਤੀ ਇਹ ਮਨਸੀਓ ਇਹ ਮਨ ਪੰਜ ਤਦ ਕੋ ਜੇ ਮਨ ਸ਼ਿਵ ਨੂੰ ਮਨੇ ਪ੍ਰਮਾਤਮਾ ਨੂੰ ਮਨੇ ਤੇ ਮਨ ਪ੍ਰਮਾਤਮਾ ਹੋ ਜਾਂਦਾ ਹੈ ਮਨ ਪਦਾਰਥ ਨੂੰ ਮਨੇ ਤੇ ਮਨ ਪਦਾਰਥ ਹੋ ਜਾਂਦਾ ਹੈ ਮਨ ਪਰਿਵਾਰ ਨੂੰ ਮਨ ਲਵੇ ਤੇ ਪਰਿਵਾਰ ਦਾ ਰੂਪ ਹੋ ਜਾਂਦਾ ਹੈ ਮਨ ਨਿਰੰਕਾਰ ਨੂੰ ਮਨੇ ਤੇ ਨਿਰੰਕਾਰ ਦਾ ਰੂਪ ਹੋ ਜਾਂਦਾ ਹੈ ਤੂੰ ਮਨ ਨੇ ਪਰਿਵਾਰ ਨੂੰ ਪਰਿਵਾਰ ਕਰਕੇ ਮੰਨ ਲਿਆ ਪਦਾਰਥ ਨੂੰ ਪਦਾਰਥ ਕਰਕੇ ਮੰਨ ਲਿਆ ਧਨ ਨੂੰ ਧਨ ਕਰਕੇ ਮੰਨ ਲਿਆ ਮਨ ਨੇ ਪ੍ਰਮਾਤਮਾ ਨੂੰ ਪ੍ਰਮਾਤਮਾ ਕਰਕੇ ਨਹੀਂ ਮੰਨਿਆ ਨਹੀਂ ਮੰਨਿਆ ਤੁਸੀਂ ਆਖੋਗੇ ਮੰਨੇ ਤਾਂ ਤੇ ਆਇਆ ਹੁਣ ਫਿਰ ਗੋੜੀ ਮੱਲਾ ਪੰਜਵਾਂ 52 ਅਖਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਮਨ ਨੇ ਮੰਨਿਆ ਨਹੀਂ ਹੈ ਮਨ ਮੰਗਦਾ ਹੈ ਇਕ ਗੁਰੂ ਨੂੰ ਮੰਨਦਾ ਨਹੀਂ ਐ ਗੁਰੂ ਕੋਲ ਮੰਗਦਾ ਐ ਮੰਗ ਕਰਕੇ ਆਉਂਦਾ ਐ ਵਿਸ਼ਨੂੰ ਦੀ ਪੂਜਾ ਲక్ష్ਮੀ ਕਰਕੇ ਲక్ష్ਮੀ ਨਾ ਹੋਵੇ ਤੇ ਕੋਈ ਵਿਸ਼ਨੂੰ ਦੀ ਪੂਜਾ ਨਹੀਂ ਇਹ ਪਰਮਾਤਮਾ ਨੂੰ ਮੰਨਦਾ ਨਹੀਂ ਐ ਮੰਗਦਾ ਐ ਇਹਦਾ ਸੰਬੰਧ ਮੰਗਣ ਦਾ ਐ ਕਿ ਹੁਣ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸਲੋਕ ਸੁਣੋ ਮੰਮਾ ਮੰਗਨ ਆਰ ਇਆਨਾ ਦੇਨ ਹਾਰ ਦੇ ਰਹੋ ਸੁਜਾਨਾ ਜੋ ਮੰਗੇ ਤੋਂ ਮੰਗੇ ਬਈਆ ਜਾਂਤੇ ਕੁਸਲ ਨਾ ਕਬ ਹੁੰਦੀ ਜਦ ਵੀ ਇਹ ਪ੍ਰਮਾਤਮਾ ਕੋਲ ਮੰਗਦਾ ਹੈ ਪ੍ਰਮਾਤਮਾ ਨੂੰ ਛੋੜ ਕੇ ਬਾਕੀ ਸਭ ਕੁਝ ਮੰਗਦਾ ਹੈ ਪ੍ਰਮਾਤਮਾ ਨੂੰ ਕਹਿੰਦਾ ਹੈ ਮੰਗਦਾ ਹੈ ਅੱਖ ਹੈ ਮੰਗੇ ਕੀ ਦੇਹ ਹੈ ਦੇਹ ਐ ਵੀ ਲੈ ਐ ਵੀ ਤੇ ਐ ਵੀ ਮੇਰੇ ਘਰ ਆ ਜਾਏ ਐ ਵੀ ਮੇਰੇ ਘਰ ਆਏ ਐ ਵੀ ਮੇਰੇ ਘਰ ਆਏ ਤੇ ਪ੍ਰਮਾਤਮਾ ਕਹਿੰਦੇ ਵੀ ਮੈਂ ਵੀ ਆ ਜਾਵਾਂ ਨਾ ਤੂੰ ਇੱਕ ਪਾਸੇ ਰਹਿ ਫੇਰੀ ਕੋਈ ਲੋੜ ਤੂੰ ਆਏਗਾ ਤੇ ਮੇਰਾ ਸਭ ਕੁਝ ਬਦਲ ਕੇ ਰੱਖ ਦੇਗਾ ਆਪ ਦੀ ਗੈਤ ਲਈ ਅਰਜ਼ ਕਰਾਂ ਦੋ ਤਰ੍ਹਾਂ ਦੇ ਮਨੁੱਖ ਸਾਰੇ ਸੰਸਾਰ ਵਿੱਚ ਨੇ ਸਾਰੇ ਸੰਸਾਰ ਵਿੱਚ ਨੇ ਇੱਕ ਕਮਜ਼ੋਰ ਮਨੁੱਖ ਈਸ਼ਵਰ ਨੂੰ ਇਸ ਵਾਸਤੇ ਮੰਨਦਾ ਹੈ ਜੋ ਕੁਝ ਉਸ ਦੀਆਂ ਖਾਇਸ਼ਾਂ ਨੇ ਹੈ ਪੂਰੀਆਂ ਹੋਣ ਜੋ ਉਸ ਦੀਆਂ ਮੰਗਾਂ ਨੇ ਪੂਰੀਆਂ ਹੋਣ ਇੱਕ ਸ਼ਕਤੀਸ਼ਾਲੀ ਮਨੁੱਖ ਇੱਕ ਤਾਕਤਵਰ ਮਨੁੱਖ ਪਰਮਾਤਮਾ ਨੂੰ ਇਸ ਵਾਸਤੇ ਇਨਕਾਰ ਕਰ ਦਿੰਦਾ ਹੈ ਜੋ ਉਸ ਦੀਆਂ ਮੰਗਾਂ ਨੇ ਅਗਰ ਪਰਮਾਤਮਾ ਨੂੰ ਮੰਨ ਲਵੇ ਤਾਂ ਪੂਰੀਆਂ ਨਹੀਂ ਕਰ ਸਕਦਾ ਉਹ 20 ਕਰੋੜ ਬੰਦਿਆਂ ਦਾ ਕਾਤਲ ਹੈ ਇਹ ਚਲਦਾ ਅਗਰ ਰੱਬ ਨੂੰ ਮੰਨਦਾ ਤੇ ਕਰ ਸਕਦਾ ਸੀ ਇੱਕ ਕਮਜ਼ੋਰ ਮਨੁੱਖ ਪਰਮਾਤਮਾ ਨੂੰ ਮੰਨਦਾ ਹੈ ਇਸ ਵਾਸਤੇ ਹੀ ਕਿ ਪਰਮਾਤਮਾ ਤੋਂ ਬਿਨਾ ਉਹਦੀਆਂ ਮੰਗਾਂ ਦੀ ਪੂਰਤੀ ਨਹੀਂ ਹੋਵੇਗੀ ਇੱਕ ਸ਼ਕਤੀਸ਼ਾਲੀ ਮਨੁੱਖ ਪਰਮਾਤਮਾ ਨੂੰ ਇਨਕਾਰ ਕਰ ਦਿੰਦਾ ਹੈ ਕਿਉਂਕਿ ਜੋ ਕੁਝ ਉਹ ਚਾਹੁੰਦਾ ਹੈ ਉਹ ਬਿਨਾ ਪਰਮਾਤਮਾ ਨੂੰ ਇੱਕ ਪਾਸੇ ਕੀਤੇਆਂ ਪੂਰੀਆਂ ਨਹੀਂ ਕਰ ਸਕਦਾ ਉਹ ਤੇ ਦੁਰਾਚਾਰ ਕਰਨਾ ਚਾਹੁੰਦਾ ਹੈ ਉਹ ਤੇ ਸ਼ਰਾਬ ਪੀਣਾ ਚਾਹੁੰਦਾ ਹੈ ਉਹ ਤੇ ਗੁਰੂ ਨੂੰ ਇੱਕ ਪਾਸੇ ਕਰੇ ਗੁਸਤਾਖੀ maaf ਤਾਂ ਹੀ ਕਿਸਾਨ ਨੂੰ ਕੈਂਚੇ ਲਾ ਸਕਦਾ ਹੈ ਗੁਰੂ ਨੂੰ ਇੱਕ ਪਾਸੇ ਕਰੇ ਇਹ ਕਲਗੀਧਰ ਤੋਂ ਇੱਕ ਪਾਸੇ ਹੋ ਪਾਉਸਤਰਾ ਫੇਰਨਾ ਹੈ ਕੈਂਚੀ ਫੇਰਨੀ ਬਾਰ ਬਾਰ ਮੈਂ ਮਾਫੀ ਮੰਗ ਲਵਾਂ ਮੈਂ ਤੇ ਨਾਈ ਦੀ ਦੁਕਾਨ ਤੇ ਬੈਠਣਾ ਤੂੰ ਜਰਾ ਇੱਕ ਪਾਸੇ ਹੋ ਤੂੰ ਇੱਕ ਪਾਸੇ ਹੋਏਗਾ ਤੇ ਦਾੜੀ ਦੀ ਕੈਂਚੀ ਫੇਰਨੀ ਬੜੀ ਔਖੀ ਹੋ ਜਾਏਗੀ ਤੂੰ ਸਾਹਮਣੇ ਆ ਗਿਆ ਕੋਲ ਬੈਠ ਗਿਆ ਤਾਂ ਫਿਰ ਮੈਂ ਉਸ ਤਰ੍ਹਾਂ ਕੇਵੇ ਚਲਾਵਾਂਗਾ ਫਿਰ ਤੇ ਕੰਗਾ ਹੀ ਫੇਰਨਾ ਪੈਗਾ ਬੜੇ ਧਿਆਨ ਨਾਲ ਸੁਣਨਾ ਹੈ ਭਾਵੇਂ ਦਿਲ ਸ਼ਿਕਨੀ ਦੀ ਗੱਲ ਪਰ ਮੈਂ ਕਿ ਕਰਾਂ ਸਤਿਗੁਰੂ ਦਾ ਡੰਡੋਰ ਚੀ ਆ ਆਪਣੇ ਫਰਜ਼ ਨੂੰ ਨਿਭਾਣਾ। ਨਹੀਂਆਂ ਗੱਲਾਂ ਕਰਕੇ ਤੁਹਾਡੇ ਕੋਲ ਨਹੀਂ ਮੈਂ ਚਲੇ ਜਾਣਾ। ਇੱਕ ਕਮਜ਼ੋਰ ਮਨੁੱਖ ਪ੍ਰਮਾਤਮਾ ਨੂੰ ਇਸ ਵਾਸਤੇ ਮੰਨਦਾ ਹੈ ਕਿ ਉਸ ਦੀਆਂ ਮੰਗਾਂ ਪ੍ਰਮਾਤਮਾ ਤੋਂ ਬਿਨਾਂ ਪੂਰੀਆਂ ਨਹੀਂ ਹੋ ਸਕਦੀਆਂ। ਉਹਦੀਆਂ ਖਾਹਿਸ਼ਾਂ ਪ੍ਰਮਾਤਮਾ ਤੋਂ ਬਿਨਾਂ ਪੂਰੀਆਂ ਨਹੀਂ ਹੋ ਸਕਦੀਆਂ। ਇੱਕ ਸੰਪੰਨ ਤੇ ਜ਼ਰਾ ਸ਼ਕਤੀਸ਼ਾਲੀ ਮਨੁੱਖ ਪਰਮਾਤਮਾ ਨੂੰ ਇਸ ਵਾਸਤੇ ਇਨਕਾਰੀ ਹੋ ਜਾਂਦਾ ਹੈ ਇਨਕਾਰ ਕਰ ਦਿੰਦਾ ਹੈ ਜੋ ਕੁਝ ਉਹ ਕਰਨਾ ਚਾਹੁੰਦਾ ਹੈ ਅਗਰ ਪਰਮਾਤਮਾ ਨੂੰ ਇੱਕ ਪਾਸੇ ਨਾ ਕਰੇ ਤਾਂ ਕਰ ਨਹੀਂ ਸਕਦਾ ਉਹ ਕਰ ਨਹੀਂ ਸਕਦਾ ਅਗਰ ਖੁਦਾ ਨੂੰ ਮੰਨਣ ਵਾਲਾ ਔਰੰਗਜ਼ੇਬ ਹੁੰਦਾ ਤੇ ਆਪਣੇ ਪਿਓ ਨੂੰ ਜੇਲ੍ਹ ਦੇ ਵਿੱਚ ਪਾ ਸਕਦਾ ਸੀ ਉਹ ਤਿੰਨ ਬਿਰਾਮਾਂ ਦਾ ਕਾਤਲ ਹੈ ਆਪਣੇ ਤਿੰਨ ਭਰਾ ਮਾਰ ਦਿੱਤੇ ਉਹਨੇ ਵੱਡੀ ਭੈਣ ਨੂੰ ਵੀ ਜੇਲ੍ਹ ਦੇ ਵਿੱਚ ਪਾਇਆ ਉਹਨੇ ਆਪਣੀ ਬੱਚੀ ਤੇ ਵੀ ਜ਼ੁਲਮ ਕਰਾਇਆ ਇਹ ਸਭ ਕੁਝ ਕਰ ਸਕਦਾ ਸੀ ਇੱਕ ਕਮਜ਼ੋਰ ਮਨੁੱਖ ਪਰਮਾਤਮਾ ਨੂੰ ਇਸ ਵਾਸਤੇ ਮੰਨਦਾ ਹੈ ਪਰਮਾਤਮਾ ਤੋਂ ਬਿਨਾਂ ਉਹਦੀਆਂ ਇੱਛਾਵਾਂ ਦੀ ਪੂਰਤੀ ਨਹੀਂ ਹੋਵੇਗੀ ਇੱਕ ਸ਼ਕਤੀਸ਼ਾਲੀ ਮਨੁੱਖ ਪਰਮਾਤਮਾ ਨੂੰ ਇਸ ਵਾਸਤੇ ਇਨਕਾਰ ਕਰ ਦਿੰਦਾ ਹੈ ਕਿ ਅਗਰ ਉਸ ਨੂੰ ਇਨਕਾਰ ਨਾ ਕਰੇ ਤਾਂ ਆਪਣੀ ਇੱਛਾਵਾਂ ਦੀ ਪੂਰਤੀ ਨਹੀਂ ਕਰ ਸਕਦਾ ਦੋਵਾਂ ਦੇ ਸਾਹਮਣੇ ਆਪਣੀਆਂ ਇੱਛਾਵਾਂ ਨੇ ਮੰਗਨੇ ਰੱਬ ਦੀ ਕੋਈ ਗੱਲ ਨਹੀਂ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ मनुख परमात्मा ਨੂੰ ਮੰਨਦਾ ਨਹੀਂ ਹੈ परमात्मा ਕੋਲ ਮੰਗਦਾ ਹੈ ਮੰਮਾ ਮੰਗਨ ਹਾਰ ਇਆਨਾ ਦੇਨ ਹਾਰ ਦੇ ਰਹੋ ਸੁਜਾਨਾ ਜੋ ਮੰਗੇ ਤੋਂ ਮੰਗੇ ਬੀਹਾ ਜਾਂਤੇ ਕੁਸਲ ਨ ਕਬਹੁ ਥੇ ਜਦ ਵੀ ਪਰਮਾਤਮਾ ਕੋਲ ਮੰਗਦਾ ਹੈ ਬੀਹਾ ਸ਼ਬਦ ਲੈਂਦੇ ਪੰਜਾਬ ਦੇ ਤੇ ਚੜਦੇ ਪੰਜਾਬ ਦੇ ਵਿੱਚ ਵਰਤੇ ਜਾਂਦਾ ਹੈ ਪਰ ਅਰਥ ਬਦਲ ਜਾਂਦੇ ਨੇ ਲਾਹੌਰ ਤੋਂ ਪਰੇ ਬਿਆਹ ਦੇ ਅਰਥ ਹੁੰਦੇ ਨੇ ਹੋਰ ਬਿਆਹ ਦੇ ਹੋਰ ਤੇ ਪਰ ਲਾਹੌਰ ਤੋਂ ਦੇ ਚੜਦੇ ਪੰਜਾਬ ਦੇ ਬਿਆਹ ਦੇ ਅਰਥ ਪਰੂਥਾ ਕਰਦੇ ਨੇ ਬਈ ਰੋਟੀ ਕਲ ਦੀ ਰੋਟੀ ਬਿਆਹ ਭੋਜਨ ਪਰੂਥਾ ਭੋਜਨ ਬਹਿ ਦੇ ਅਰਥ ਪਰੂਥਾ ਕਰਦੇ ਨੇ ਲੇਕਿਨ ਲਾਹੌਰ ਤੋਂ ਪਰੇ ਸਰਗੋਦਾ ਸਿਆਲਕੋਟ ਰਾਵਲ ਪਿੰਡੀ ਇਤਿਆਦਕ ਬਿਆਹ ਦੇ ਅਰਥ ਹੋਰ ਹੋਰ ਬਿਆਹ ਦੇ ਹੋਰ ਦੇ ਜੋ ਮੰਗੇ ਤੋ ਮੰਗੇ ਬੀਆ ਜਾਂਤੇ ਕੁਸਲ ਨ ਕਬ ਹੋਂਥੀਆ ਜਦ ਵੀ ਪਰਮਾਤਮਾ ਕੋਲੋਂ ਮੰਗਦਾ ਹੈ ਪਰਮਾਤਮਾ ਨੂੰ ਛੱਡ ਕੇ ਕੁਝ ਹੋਰ ਹੀ ਮੰਗਦਾ ਹੈ ਪਰਮਾਤਮਾ ਨੂੰ ਨਹੀਂ ਮੰਗਦਾ ਜੋ ਮੰਗੇ ਤੋ ਮੰਗੇ ਬੀਆ ਜਾਂਤੇ ਕੁਸਲ ਨ ਕਬ ਹੋਂਥੀਆ ਇਹ ਪਰਮਾਤਮਾ ਨੂੰ ਮੰਨਦਾ ਨਹੀਂ ਪਰਮਾਤਮਾ ਕੋਲ ਮੰਗਦਾ ਹੈ ਪਰਮਾਤਮਾ ਨੂੰ ਛੱਡ ਕੇ ਬਾਕੀ ਸਭ ਕੁਝ ਮੰਗਦਾ ਇਹਦਾ ਸੰਬੰਧ ਮੰਗਣ ਦਾ ਮੰਗਣ ਦਾ ਜਿਸ ਦਾ ਸੰਬੰਧ ਹੈ ਮਹਾਰਾਜ ਕਹਿੰਦੇ ਨੇ ਇਆਣਾ ਮम्मा ਮੰਗਣ ਹਾਰ ਇਆਣਾ ਸ਼ਾਇਦ ਆਪ ਨੂੰ ਪਤਾ ਹੋਵੇ ਅਪਗ੍ਰਸਤੀ ਉਹ ਛੋਟਾ ਮਾਸੂਮ ਬੱਚਾ ਇਹ ਜੇ ਮੰਗਣਾ ਹੀ ਜਾਣਦਾ ਹੈ ਲੈਣਾ ਹੀ ਜਾਣਦਾ ਹੈ ਉਹਦੇ ਕੋਲ ਪੰਜ ਖਿਡੌਣੇ ਹੋਵਨ ਤੇ ਉਹਦੇ ਦੂਜੇ ਭਰਾ ਕੋਲ ਇੱਕ ਖਿਡੌਣਾ ਹੋਵੇ ਦੋਵੇਂ ਛੋਟੇ ਹੋਣ ਤੇ ਜਿਹਦੇ ਕੋਲ ਪੰਜ ਨੇ ਨਾ ਉਹਨੂੰ ਕਹਿ ਲਈਏ ਤਾਂ ਇੱਕ ਐਸਨੋ ਦੇ ਦੇ ਫਿਰ ਵੀ ਤੇਰੇ ਕੋਲ ਚਾਰ ਹੋ ਜਾਣਗੇ ਦੇ ਕੋਲ ਦੋਣਗੇ ਇੱਕ ਢੋਣਾ ਇਹਨੋ ਦੇ ਉਹਦਾ ਵਸ ਲਗੇ ਦੂਜੇ ਕੋਲ ਇੱਕ ਵੀ ਖੋਵੇਗਾ ਆਪਣੇ ਪੰਜਾਂ ਦੇ ਚ ਇੱਕ ਨਹੀਂ ਦੇਗਾ ਮਾਸੂਮ ਬੱਚਾ ਦੇਣਾ ਜਾਣਦਾ ਹੀ ਨਹੀਂ ਲੈਣਾ ਜਾਣਦਾ ਇਸ ਵਾਸਤੇ ਮਹਾਰਾਜ ਕਹਿੰਦੇ ਨੇ ਜੋ ਹਰ ਵਕਤ ਮੰਗਦਾ ਪਿਆ ਪ੍ਰਮਾਤਮਾ ਕੋਲੋ ਬੱਚਾ ਇਆਣਾ ਮम्मा ਮੰਗਨ ਹਾਰ ਇਆਣਾ ਦੇਣ ਹਾਰ ਦੇ ਰਹੋ ਸਜਣਾ ਇੱਕ ਸਿਆਣੀ ਮਾਂ ਨੂੰ ਪਤਾ ਹੈ ਕਿ ਮੇਰੇ ਇਸ ਬੱਚੇ ਨੂੰ ਛੋਟੇ ਜਿਹੇ 마ਸੂਮ ਬੱਚੇ ਨੂੰ ਕੀ ਚਾਹੀਦਾ ਹੈ ਕਿ ਉਸ ਨੂੰ ਇਤਨਾ ਵੀ ਨਹੀਂ ਪਤਾ ਤੇ ਮਾਂ ਹੋਣ ਦਾ ਉਹਦੇ ਕੋਲ ਸੁਭਾਗ ਵੀ ਨਹੀਂ ਹੈ ਕਿਉਂ ਪ੍ਰਮਾਤਮਾ ਨੂੰ ਇਤਨਾ ਵੀ ਨਹੀਂ ਪਤਾ ਜੀਵਾਂ ਦੀ ਕੀ ਲੋੜ ਹੈ ਜੋ ਮੰਗੇ ਤੋ ਮੰਗੇ ਵੀ ਆ ਜਾਂਤੇ ਕੁਸਲਨਾ ਕਬਹੋਂthia ਮੰਗਣ ਦਾ ਸੰਬੰਧ ਹੈ ਮੰਨਣ ਦਾ ਸੰਬੰਧ ਨੇ ਹੁਣ ਮੈਂ ਅਰਜ਼ ਕਰਦੇ ਆ ਦੋ ਨੁਕਤੇ ਹੋਰ ਬਿਆਨ ਕਰਦੇ ਆ ਤੇ ਮੈਂ ਸਮਾਪਤੀ ਕਰਾਂ ਮਨੁੱਖ ਪਰਮਾਤਮਾ ਨੂੰ ਮੰਨਦਾ ਹੈ ਤੇ ਪਰਮਾਤਮਾ ਦੇ ਮਾਰਗ ਤੇ ਚੱਲਦਾ ਹੈ ਆਖਿਰ ਪ੍ਰੇਰਣਾ ਕਿੱਥੋਂ ਲੈਂਦਾ ਹੈ ਕਿੱਥੋਂ ਲੈਂਦਾ ਹੈ ਇਹਨਾਂ ਦੋ ਨੁਕਤਿਆਂ ਨੂੰ ਅਗਰ ਤੁਸੀਂ ਪਕੜ ਲਿਆ ਤੇ ਗੱਲ ਮੂਲ ਫਾੜੀ ਪਕੜ ਦੇ ਚਾ ਆ ਜਾਏਗੀ ਪਰਮਾਤਮਾ ਦੇ ਗਿਆਨ ਕਰਕੇ ਕੋਈ ਪਰਮਾਤਮਾ ਦੇ ਮਾਰਗ ਤੇ ਨਹੀਂ ਚੱਲਦਾ ਕਿਉਂ ਪਰਮਾਤਮਾ ਤੇ ਗਿਆਨ ਦੋਵੇਂ ਇਕੱਠੇ ਮਿਲਦੇ ਨੇ ब्रह्म ਤੇ ਬ੍ਰह्म ਦਾ ਗਿਆਨ ਦੋਵੇਂ ਇਕੱਠੇ ਮਿਲਦੇ ਨੇ ਇਹ ਨਹੀਂ ਗਿਆਨ ਅਜ ਮਿਲ ਗਿਆ ਤੇ ਬ੍ਰह्म ਕੱਲ ਮਿਲੇਗਾ ਬ੍ਰह्म ਅਜ ਮਿਲ ਗਿਆ ਤੇ ਗਿਆਨ ਕੱਲ ਮਿਲੇਗਾ ਕਥਾ ਹੀ ਨਹੀਂ ਦੋਵੇਂ ਇਕੱਠੇ ਮਿਲਦੇ ਨੇ ਜਿਵੇਂ ਕੋਈ ਇਹ ਆਖੇ بڑی ਧੁੱਪ નીકਲੀ ਹੈ ਬੜਾ ਚਾਨਣਾ ਹੈ ਪਰ ਕਮਾਲ ਦੀ ਗੱਲ ਸੂਰਜ ਤੇ ਹੈ ਹੀ ਕੋਈ ਨਹੀਂ ਇਹ ਕਿਸ ਤਰ੍ਹਾਂ ਹੋ ਸਕਦਾ ਜੇ ਜਿਨੀ ਧੁੱਪ ਨਿਕਲੀ ਹੈ ਇਤਨਾ ਚਾਨਣਾ ਹੈ ਤੇ ਸੂਰਜ ਹੈ ਪਰ ਕੋਈ ਇਹ ਆਖੇ ਧੁੱਪ ਤੇ ਬੜੀ ਫੈਲੀ ਹੋਈ ਏ ਚਾਨਣਾ ਤੇ ਬੜਾ ਹੈ ਪਰ ਕੀ ਕਰੀਏ ਸੂਰਜ ਤੇ ਨਿਕਲਿਆ ਹੀ ਨਹੀਂ ਇਹ ਗਲਤ ਹੈ ਤੇ ਕੋਈ ਇਹ ਆਖੇ ਸੂਰਜ ਤੇ ਸਿਰ ਤੇ ਖੜਾ ਹੈ ਨਿਕਲਿਆ ਹੋਇਆ ਕਮਾਲ ਦੀ ਗੱਲ ਹੈ ਚਾਨਣਾ ਤੇ ਹੈ ਹੀ ਕੋਈ ਨਹੀਂ ਇਹ ਕਿਸ ਤਰ੍ਹਾਂ ਹੋ ਗਿਆ ਸੂਰਜ ਹੈ ਤੋ ਦਿਨ ਵੀ ਹੈ ਦਿਨ ਹੈ ਤੋ ਸੂਰਜ ਹੈ ਸੂਰਜ ਹੈ ਤੋ ਚਾਨਣਾ ਹੈ ਚਾਨਣਾ ਹੈ ਤੋ ਸੂਰਜ ਵੀ ਹੈ ब्रह्म है तो न लगने भी है ज्ञान है तो ब्रह्म भी है ज्ञान है तो भगवान है भगवान है तो ज्ञान है दोनों इकट्ठे प्रकट होते हैं आगे पीछे नहीं प्रकट होते इस वास्ते ज्ञान करके कोई भगवान दे मार्ग पे नहीं चलता फिर प्रेरणा किथों लेंडा है ऐ दो नुक्ते मैं थानू बयान करने लगा ते फिर समाप्त थे रायपुर وچ ایک تارکک بندے نے ਸਵਾਮੀ ਵਿਵੇਕਾਨੰਦ ਤੇ ਇੱਕ ਪ੍ਰਸ਼ਨ ਕੀਤਾ ਸੀ ਜਿਨੇ ਹੈ ਕਿਸੇ ਵਕਤ ਕਿਹਾ ਸੀ ਵਿਵੇਕਾਨੰਦ ਨੇ ਅਗਰ ਭਾਰਤ ਨੂੰ ਬਚਾਣਾ ਹੈ ਤਾਂ ਹਰ ਘਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਦਾ ਇੱਕ ਲਾਡਲਾ ਹੋਣਾ ਚਾਹੀਦਾ ਉਸੇ ਤੋਂ ਪ੍ਰੇਰਿਤ ਹੋ ਕੇ ਮਦਨ ਮੋਹਨ ਮਾਲਵਿਆ ਨੇ ਵੀ ਕਹਿ ਦਿੱਤਾ ਅਗਰ ਭਾਰਤ ਨੂੰ ਆਜ਼ਾਦ ਰੱਖਣਾ ਹੈ ਤੇ ਦੀ ਸੰਸਕ੍ਰਿਤੀ ਨੂੰ ਬਚਾਈ ਰੱਖਣਾ ਹੈ ਤਾਂ ਹਰ ਘਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਦਾ ਇੱਕ ਸਿੱਖ ਹੋਵੇ ਮਦਨ ਮੋਹਨ ਮਾਲਵਿਆ ਜੇ ਨਹੀਂ ਬਨਾਰਸ ਯੂਨੀਵਰਸਿਟੀ ਨੂੰ ਜਨਮ ਦਿੱਤਾ। ਇੱਕਦਮ ਉਹਨਾਂ ਦੀ ਗੱਲ پکڑਦੇ ਚ ਆ ਗਏ ਕਿ ਬੰਦਾ ਕਿੱਥੋਂ ਪਿਆ ਬੋਲਦਾ ਹੈ। ਕੀ ਆ ਮਨੁੱਖ ਨੂੰ ਅੰਧ ਵਿਸ਼ਵਾਸ ਚਾਹੀਦਾ ਹੈ? ਕੀ ਆ ਮਨੁੱਖ ਨੂੰ ਲੋੜ ਹੈ ਬਲਾਈਂਡ ਫੇਥ ਦੀ? ਵਿਵੇਕਾਨੰਦ ਬੋਲ ਪੈ ਬਲਾਈਂਡ ਫੇਥ ਵੀ ਚਾਹੀਦਾ ਹੈ। ਪਰ ਇੱਕ ਸ਼ਰਤ ਦੇ ਨਾਲ ਜਿਸ ਤੇ ਫੇਥ ਕਰੀਏ ਉਹ ਬਲਾਈਂਡ ਨਾ ਹੋਵੇ। ਅੰਧ ਵਿਸ਼ਵਾਸ ਵੀ ਚਾਹੀਦਾ ਹੈ। ਪਰ ਜਿਸ ਤੇ ਵੀ ਵਿਸ਼ਵਾਸ ਕਰੀਏ ਉਹ ਅੰਧਾ ਨਾ ਹੋਵੇ ਪਰਮਾਤਮਾ ਤੇ ਪ੍ਰਕਾਸ਼ਮਾਨ ਹੈ ਉਹਦੇ ਤੇ ਅਗਰ ਪੂਰਨ ਤੌਰ ਤੇ ਵਿਸ਼ਵਾਸ ਕਰ ਦਿੱਤਾ ਨਾ ਸਮਝੀ ਦੇ ਚ ਵੀ ਤੋ ਯਕੀਨ ਜਾਣੋ ਜਿੰਦਗੀ ਚ ਚਾਹਨਾ ਹੀ ਚਾਹਨਾ ਹੋ ਜਾਏਗਾ ਪ੍ਰਕਾਸ਼ ਹੀ ਪ੍ਰਕਾਸ਼ ਹੋ ਜਾਏਗਾ ਪਰ ਮਨੁੱਖ ਉਸ ਦੇ ਮਾਰਗ ਤੇ ਕਿਸ ਤਰ੍ਹਾਂ ਚਲੇ ਗਿਆਨ ਤੇ ਭਗਵਾਨ ਤੇ ਦੋਵੇਂ ਇਕੱਠੇ ਮਿਲਦੇ ਨੇ ਇਹ ਜੋ ਮੈਂ ਗਿਆਨ ਦੀਆਂ ਗੱਲਾਂ ਤੁਹਾਨੂੰ ਕਰ ਰਿਹਾ ਅਕਸ਼ਰੀ ਗਿਆਨ ਹੈ ਅਨਭਵੀ ਗਿਆਨ ਨਹੀਂ ਹੈ ਅਕਸ਼ਰੀ ਗਿਆਨ ਸੁਣਨ ਸੁਣਾਉਣ ਵਾਸਤੇ ਆਉਂਦਾ ਹੈ ਸਮਝਣ ਸਮਝਾਉਣ ਵਾਸਤੇ ਆਉਂਦਾ ਹੈ ਅਨਭਵੀ ਗਿਆਨ ਮਨੁੱਖ ਨੂੰ ਬਦਲ ਕੇ ਰੱਖ ਦਿੰਦਾ ਹੈ ਮਨੁੱਖ ਉਹ ਨਹੀਂ ਰਹੇਗਾ ਕਬੀਰ ਕਿਸੇ ਵਿਦਿਆਲੇ ਤੋਂ ਨਹੀਂ ਪੜ੍ਹੇ ਤੇ ਪੰਡਤ ਲੋਕ ਸ਼ੂਦਰ ਨੂੰ ਪੜਹੰਦੇ ਵੀ ਨਹੀਂ ਸਨ ਇਤਨਾ ਗਿਆਨ ਜਿਹੜਾ ਉਹਦੇ ਅੰਦਰੋਂ ਪ੍ਰਗਟ ਹੋਇਆ ਉਹਨੂੰ ਅਨਭਵੀ ਗਿਆਨ ਕਹਿੰਦੇ ਨੇ ਜਿਹਨੇ ਕਬੀਰ ਦੀ ਜ਼ਿੰਦਗੀ ਨੂੰ ਹੀ ਬਦਲ ਕੇ ਰੱਖ ਦਿੱਤਾ ਅਨਭਵੀ ਗਿਆਨ ਮਨੁੱਖ ਨੂੰ ਬਦਲ ਕੇ ਰੱਖ ਦਿੰਦਾ ਹੈ ਅਕਸ਼ਰੀ ਗਿਆਨ ਨਾਲ ਜ਼ਿੰਦਗੀ ਚੱਲਦੀ ਤੇ ਹੈ ਬਦਲਦੀ ਕੋਈ ਨਹੀਂ ਹੈ ਇਵੀ ਮੈਲ ਕਥਾ ਹੀ ਨਹੀਂ ਬਦਲਦੇ ধੂਮਾ ਧਾਰ ਤਕਰੀਰਾਂ ਚੱਲਦੇ ਨੇ ਪਰ ਤਕਰੀਰ ਕਰਨ ਵਾਲੇ ਵੀ ਕੋਈ ਨਹੀਂ ਬਦਲਦੇ ਰਾਤ ਦਾ ਸ਼ੇਰ ਮੈਂ ਫਿਰ ਤੁਹਾਨੂੰ ਸਮਝਾ ਦਿਆਂ ਸੁਣਾ ਦਿਆਂ ਕਿਸੇ ਪਤਾ ਪੁੱਛੇ ਮੰਜ਼ਲੇ ਜਾਣਾ ਐ ਖੁਦਾ ਤੇਰਾ ਪਤਾ ਮੈਂ ਕਿਹਦੇ ਕੋਲ ਪੁੱਛਾਂ ਕਿਸੇ ਪਤਾ ਪੁੱਛੇ ਮੰਜ਼ਲੇ ਜਾਣਾ ਐ ਖੁਦਾ ਦੱਸ ਤੇ ਸਹੀ ਮੈਂ ਫੇਰੇ ਘਰ ਦਾ ਰਸਤਾ ਕਿਹਦੇ ਕੋਲ ਪੁੱਛਾਂ ਕੌਣ ਮੈਨੂੰ ਦੱਸੇ ਕਿਸ세 ਪਤਾ ਪੁੱਛੇ ਮੰਜ਼ਿਲੇ ਜਾਣਾ ਜਿਸ ਕੋ ਖਬਰ تھی ਤੇਰੀ ਉਹ ਬੇਖਬਰ ਮਿਲ ਜਿਹਦੇ ਕੋਲ ਤੇਰੀ ਖਬਰ ਸੀ ਉਹ ਤੇ ਖਬਰ ਦੱਸਣ ਜੋਗਾ ਹੀ ਨਹੀਂ ਸੀ ਚੁੱਪ خاموش ਤੇ ਜਿਹੜੇ ਖਬਰ ਦੱਸਦੇ ਪੈਣ ਉਹਨਾਂ ਕੋਲ ਖਬਰ ਹੈ ਹੀ ਕੋਈ ਨਹੀਂ ਹੈ ਹੀ ਕੋਈ ਨਹੀਂ ਬੜੀ ਕਮਾਲ ਦੀ ਝੋਟ ਕੀਤੀ ਹੈ ਇਸ ਸ਼ਾਇਰ ਨੇ ਮਨੁੱਖ ਫਿਰ ਕਿਸ ਪ੍ਰੇਰਣਾ ਦੇ ਨਾਲ ਪ੍ਰਮਾਤਮਾ ਦੇ ਮਾਰਗ ਤੇ ਚੱਲਦਾ ਹੈ ਕਿਉਂਕਿ ਗਿਆਨ ਤੇ ਭਗਵਾਨ ਤੇ ਦੋਵੇਂ ਇਕੱਠੇ ਮਿਲਦੇ ਨੇ ਮਨੁੱਖ ਚੱਲਦਾ ਹੈ ਮੌਤ ਦੇ ਗਿਆਨ ਕਰਕੇ ਮਰਨਾ ਮੌਲਾ ਮਲਣਾ ਮੌਤ ਹੈ ਇਸ ਵਾਸਤੇ ਮਹਾਰਾਜ ਕਹਿੰਦੇ ਨੇ ਪ੍ਰਮਾਤਮਾ ਦੀ ਗੱਲ ਛੱਡ ਤੂੰ ਪਹਿਲੇ ਮੌਤ ਨੂੰ ਕਬੂਲ ਕਰ ਜਦ ਕਿਸੇ ਨਿਕਟਵਰਤੀ ਦੀ ਮੌਤ ਹੋਵੇ ਤੇ ਮਨੁੱਖ ਸਮਸ਼ਾਨ ਘਾਟ ਤੇ ਪਹੁੰਚਿਆ ਹੋਵੇ ਅਰਦਾਸ ਉਹ ਦੌਂਦਾ ਹੈ ਪਵਿੱਤਰ ਹੋ ਅੰਦਰ ਸੈਂਕੜੇ ਦਫਾ ਜਪਜੀ ਸਾਹਿਬ ਦੇ ਪਾਠ ਕੀਤੇ ਨਿਰਦਾਸ਼ੁੱਧ ਨਹੀਂ ਹੋਇਆ ਸ਼ਮਸ਼ਾਨ ਵਿੱਚ ਸ਼ੁੱਧ ਹੋ ਗਿਆ ਨਾ ਕ੍ਰੋਧ ਨਾ ਲੋਭ ਨਾ ਕਾਮ ਹਿਰਦਾ ਬੈਰਾਗੀ ਉੱਥੇ ਨਿਕਟ ਵਰਤੀ ਦੀ ਮੌਤ ਨਾਲ ਹਿਰਦਾ ਬੈਰਾਗੀ ਹੋ ਜਾਂਦਾ ਹੈ ਤੇ ਪਵਿੱਤਰ ਹੋ ਜਾਂਦਾ ਹੈ ਤੇ ਜਿਸ ਨੂੰ ਆਪਣੀ ਮੌਤ ਦਿਖਾਇਏ ਇਹਦੇ ਆਪਣੀ ਮੌਤ ਇਹ ਤੇ ਨਿਕਟ ਵਰਤੀ ਦੀ ਮੌਤ ਸੀ ਇਹ ਤੇ ਸੰਬੰਧੀ ਦੀ ਮੌਤ ਸੀ ਚਾਹੇ ਉਹ ਸੰਬੰਧੀ ਭਰਾ ਸੀ ਮਾਸੀ ਮਾਸੀ ਪਿਤਾ ਸੀ ਦੋਸਤ ਸੀ ਨਿਕਟਵਰਤੀ ਨਿਕਟਵਰਤੀ ਦੀ ਮੌਤ ਨਾਲ ਜਿਵੇਂ ਮੌਤ ਨੇੜੇ دکھائی ਦਿੱਤੀ ਹਿਰਦਾ ਸ਼ੁੱਧ ਹੋ ਗਿਆ ਤੇ ਨਿਕਟਵਰਤੀ ਦੀ ਮੌਤ ਨਾਲ ਹਿਰਦਾ ਇਤਨਾ ਸ਼ੁੱਧ ਹੋ ਗਿਆ ਵਕਤੀ ਤੌਰ ਤੇ ਕਿ ਜੇ ਆਪਣੀ ਮੌਤ ਦਿਖਾਈ ਦੇਵੇ ਤਾਂ ਕਿੰਨਾ ਹਿਰਦਾ ਪਵਿੱਤਰ ਹੋ ਜਾਏਗਾ ਕਿੰਨਾ ਹਿਰਦਾ ਸ਼ੁੱਧ ਹੋ ਜਾਏਗਾ ਤਾਂ ਮਹਾਰਾਜ ਇਹ ਕਹਿੰਦੇ ਨੇ ਰੱਬ ਦੀ ਗੱਲ ਨੰਬਰ 2 ਤੇ ਤੂੰ ਪਹਿਲੇ ਮਰਨਾ ਕਬੂਲ ਕਰ ਪਹਿਲਾ ਮਰਨਾ ਕਬੂਲ ਜੀਵਨ ਕੇ ਛੜਾਸ ਹੋਏ ਸਭਨ ਕੇ ਰਹਿਣ ਕਾ ਤੋ ਆਓ ਹਮਾਰੇ ਪਾਸ ਪਰਮਾਤਮਾ ਦੇ ਮਾਰਗ ਤੇ ਕੋਈ ਚੱਲਦਾ ਹੈ ਗਿਆਨ ਕਰਕੇ ਨਹੀਂ 99 ਵਿਸਦੀ ਦੁੱਖ ਦੀ ਝੋਟ ਨਾਲ ਚੱਲਦਾ ਕੋਈ ਗਿਆਨ ਕਰਕੇ ਮਹਾਤਮਾ ਬੁੱਧ ਪਰਮਾਤਮਾ ਨੂੰ ਲੱਭਣ ਵਾਸਤੇ ਨਹੀਂ ਗਿਆ ਸਾਰੇ ਸੁਖ ਉਹਦੇ ਕੋਲ ਸਨ ਲੇਕਿਨ ਉਸਨੇ ਇੱਕ ਦਿਨ ਬਿਮਾਰ ਨੂੰ ਦੇਖਿਆ ਹਿਰਦਾ ਝੋਟ ਖਾ ਗਿਆ ਇੱਕ ਦਿਨ ਇੱਕ ਲਾਸ਼ ਦੇਖ ਲਈ ਹਿਰਦਾ ਝੋਟ ਖਾ ਗਿਆ ਇੱਕ ਦਿਨ ਉਸਨੇ ਇੱਕ ਬੁੱਢੇ ਨੂੰ ਦੇਖ ਲਿਆ ਹਿਰਦਾ ਝੋਟ ਖਾ ਗਿਆ ਦੁੱਖ ਖੁਦ ਨੂੰ ਲਗੇ ਜਾਂ ਦੂਜੇ ਦਾ ਦੁੱਖ ਮਹਿਸੂਸ ਹੋਵੇ ਦੁੱਖ ਦੀ ਝੋਟ ਨਾਲ ਮਨੁੱਖ ਪਰਮਾਤਮਾ ਦੇ ਮਾਰਗ ਤੇ ਚੱਲਦਾ ਹੈ ਗਿਆਨ ਕਰਕੇ ਨਹੀਂ ਕਤਈ ਗਿਆਨ ਕਰਕੇ ਤਨ ਕਬਰ ਤੱਕ ਪਹੁੰਚੇ ਤਨ ਸ਼ਮਸ਼ਾਨ ਤੱਕ ਪਹੁੰਚੇ ਉਸ ਤੋਂ ਪਹਿਲੇ ਮਨ ਭਗਵਾਨ ਤੱਕ ਪਹੁੰਚ ਜਾਏ ਤਾਂ ਗੁਰਬਾਣੀ ਕਹਿੰਦੀ ਹੈ ਯਾਤਰਾ ਸਫਲ ਹੋ ਗਈ ਸਫਲ ਸਫਲ ਬਈ ਸਫਲ ਯਾਤਰਾ ਆਮਣ ਜਾਣ ਰੇ ਮੇਲੇ ਸਾਦਾ ਤਨ ਤੇ ਅਜੇ ਸ਼ਮਸ਼ਾਨ ਤੱਕ ਨਹੀਂ ਪਹੁੰਚਿਆ ਮਨ ਭਗਵਾਨ ਦੇ ਚਲੇਨ ਹੋ ਗਿਆ ਜੋਤ ਦੇ ਚ ਜੋਤ ਹੋ ਗਿਆ ਇਹਨੂੰ ਕਹਿੰਦੇ ਨੇ ਜੀਵਨ ਮੁਕਤ ਪ੍ਰਭ ਕੀ ਆਗਿਆ ਆਤਮ ਹੈ ਤਾਵੇ ਜੀਵਨ ਮੁਕਤ ਸੋ ਕਹਾਵੇ ਇਹ ਜੀਵਦਿਆਂ ਜੀ ਮੁਕਤ ਹੋ ਗਏ ਕਹਤ ਕਬੀਰ ਜੋ ਹਰ ਲਿਆਵੇ ਜੀਵਤ ਬੰਧਨ ਤੋਰੇ ਜੋ ਹਰੀ ਦਾ ਚਿੰਤਨ ਕਰਦਾ ਹੈ ਜੀਵਤ ਮੁਕਤ ਮੁਕਤ ਹੋ ਜਾਂਦਾ ਹੈ ਕਿਸੇ ਪ੍ਰਕਾਰ ਦੇ ਦੁੱਖਾਂ ਦਾ ਬੰਧਨ ਕਲ ਕਲੇਸ਼ ਦਾ ਬੰਧਨ ਚਿੰਤਾਵਾਂ ਦਾ ਬੰਧਨ ਉਸਤੇ ਨਹੀਂ ਰਹਿ ਜਾਂਦਾ ਸਾਰੇ ਬੰਧਨ ਉਸ ਦੇ ਟੁੱਟ ਜਾਂਦੇ ਨੇ ਉਹ ਜੀਵਨ ਮੁਕਤ ਹੋ ਜਾਂਦਾ ਤੇ ਜੋ ਜੀਵਨ ਮੁਕਤ ਨਹੀਂ ਹੋਇਆ ਮਰ ਕੇ ਕੋਈ ਮੁਕਤ ਨਹੀਂ ਆਉਂਦਾ ਅਕਸਰ ਐਸਾ ਹੁੰਦਾ ਹੈ ਤਨ ਸ਼ਮਸ਼ਾਨ ਤੱਕ ਪਹੁੰਚ ਗਿਆ ਹੈ ਮਨ ਭਗਵਾਨ ਤੱਕ ਨਹੀਂ ਪਹੁੰਚਿਆ ਹੁਣ ਫਿਰ ਜਨਮ ਹੋਵੇਗਾ ਫਿਰ ਜਨਮ ਹੋਵੇਗਾ ਤਨ ਸ਼ਮਸ਼ਾਨ ਤੱਕ ਪਹੁੰਚੇ ਉਸ ਤੋਂ ਪਹਿਲੇ ਮਨ ਭਗਵਾਨ ਤੱਕ ਪਹੁੰਚੇ ਤਨ ਮਿੱਟੀ ਦੇ ਚ ਮਿੱਟੀ ਹੋਵੇ ਉਸ ਤੋਂ ਪਹਿਲੇ ਮਨ ਜੋਤ ਦੇ ਚ ਜੋਤ ਹੋ ਜਾਏ ਤਾਂ ਯਾਤਰਾ ਸੰਪੂਰਨ ਹੋ ਗਈ ਇਸੇ ਨੂੰ ਗੁਰਬਾਣੀ ਕਹਿੰਦੀ ਹੈ ਸੂਰਜ ਕਿਰਨ ਮਿਲੇ ਜਲ ਕਾ ਜਲ ਹੋਆ ਆਰਾਮ ਜੋਤੀ ਜੋਤ ਰਲੀ ਸੰਪੂਰਨ ਥੀ ਆਰਾਮ ਯਾਤਰਾ ਸੰਪੂਰਨ ਹੋ ਗਈ ਬੂੰਦ ਸਾਗਰ ਤੱਕ ਪਹੁੰਚ ਗਈ ਹੈ ਸਾਗਰ ਹੋ ਗਈ ਹੈ ਮਨ ਪ੍ਰਭੂ ਤੱਕ ਪਹੁੰਚ ਗਿਆ ਪ੍ਰਮਾਤਮਾ ਦਾ ਰੂਪ ਹੋ ਗਿਆ ਹਰ ਕਾ ਭਗਤ ਸੋ ਹਰ ਹੀ ਜਇਆ ਹਰੀ ਦੇ ਭਗਤ ਨੂੰ ਹਰੀ ਜੈਸਾ ਕਿਉਂ ਕਹਿ ਦਿੱਤਾ ਹੈ ਉਹਨਾਂ ਦਾ ਮਨ ਜੋਤ ਦੇ ਵਿੱਚ ਜੋਤ ਹੋ ਗਿਆ ਹੈ ਜੋਤੀ ਜੋਤ ਰਲੇ ਸੰਪੂਰਨ ਥਿਆਰਾ ਸਤਿਗੁਰ ਦੇਵ ਜੀ ਮਹਾਰਾਜ ਰਹਿਮਤ ਕਰਨ ਬਖਸ਼ਿਸ਼ ਕਰਨ ਗੁਰਬਾਣੀ ਜਿਹੜੀਆਂ ਵਿਚਾਰਾਂ ਸਨ ਉਹ ਮੈਂ ਤੁਹਾਡੇ ਸਾਹਮਣੇ ਰੱਖਣ ਦੀ ਨਿਮਾਣੀ ਕੋਸ਼ਿਸ਼ ਕੀਤੀ ਹੈ ਔਰ ਗੁਰਬਾਣੀ ਐਸਾ ਕਹਿੰਦੀ ਹੈ ਜੈ ਸਿਮਰਤ ਸਭ ਕਿਲ ਵਿਖ ਨਾਸੈ ਪਿਤਰੀ ਹੋਏ ਉਦਾਰੋ ਆਪਣੇ ਪਿਤਰਾਂ ਨੂੰ ਜੋ ਚਲੇ ਗਏ ਨੇ ਇੱਕੋ ਹੀ ਚੀਜ਼ ਭੇਜੀ ਜਾ ਸਕਦੀ ਹੈ ਪ੍ਰਭੂ ਦਾ ਸਿਮਰਨ ਸੰਕਲਪ ਕਰਕੇ ਬਾਣੀ ਦਾ ਪਾਠ ਤੇ ਪ੍ਰਭੂ ਦਾ ਨਾਮ ਜਪੇ ਤੇ ਮਨੁੱਖ ਸੰਕਲਪ ਕਰੇ ਇਹ ਮੇਰਾ ਜਪਿਆ ਹੋਇਆ ਨਾਮ ਇਹ ਪਾਠ ਇਹ ਮੇਰੀ ਬੰਦਗੀ ਮੇਰੇ ਪਿਤਰਾਂ ਦੀ ਚੌਲੀ ਜਪੇ ਤਾਂ ਗੁਰਬਾਣੀ ਕਹਿੰਦੀ ਹੈ ਪਹ ਜਾਂਦੀ ਜਹ ਸਿਮਰਤ ਸਭ ਖੇਲਵੇ ਕਨਾਂ ਸੇ ਪਿਤਰੀ ਹੋਇ ਉਦਾਰ ਧਨ ਨਹੀਂ ਪਹੁੰਚ ਸਕਦਾ ਪਦਾਰਥ ਨਹੀਂ ਪਹੁੰਚਾਇਆ ਜਾ ਸਕਦੇ ਪ੍ਰਭੂ ਦਾ ਨਾਮ ਨਿਰਆਕਾਰ ਹੈ ਉਸ ਨਿਰਾਕਾਰ ਦੁਨੀਆ ਨੂੰ ਇਹ ਨਿਰਾਕਾਰ ਚੀਜ਼ ਪੇਜੀ ਜਾ ਸਕਦੀ ਏ ਹੁਣ ਇੱਥੇ ਹੀ ਸਮਾਪਤੀ ਜੋ ਕੁਛ ਆਪਨੇ ਸਰਵਨ ਕੀਤਾ ਸੁਣ ਕੇ ਤੁਹਾਡੇ ਹਿਰਦੇ ਚ ਵਸੇ ਸੁਣਾ ਕੇ ਮੇਰੇ ਹਿਰਦੇ ਚ ਵਸੇ ਤੁਹਾਡਾ ਸੁਣਿਆ ਹੋਇਆ ਸਫਲ ਹੋਵੇ ਮੇਰਾ ਸੁਣਾਇਆ ਹੋਇਆ ਸਫਲ ਹੋਵੇ ਬਾਰ-ਬਾਰ ਸਾਰਿਆਂ ਦਾ ਧੰਨਵਾਦ ਭੁੱਲ ਚੁੱਕ ਦੀ ਸ਼ਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ